ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਕਿਸਾਨ ਵੀਰਾਂ ਦੀਆਂ ਜਿਹੜੀਆਂ ਵੀਡੀਓ ਕਲਿੱਪਸ ਕਿਸਾਨ ਵੀਰਾਂ ਨੇ ਭੇਜੀਆਂ, ਮੈਸੇਜ ਆਏ, ਫੋਟੋਆਂ ਭੇਜੀਆਂ ਨੇ ਕਿ ਝੋਨੇ ਦੀ ਫਸਲ ਦੇ ਵਿੱਚ ਪੱਤੇ ਚਿੱਟੇ ਹੋ ਰਹੇ ਆ, ਨਵੀਂ ਫੋਟ ਅਤੇ ਜਿਹੜੇ ਪੁਰਾਣੇ ਪੱਤੇ ਠੀਕ ਆ, ਨਵੀਂ ਫੋਟ ਦੇ ਵਿੱਚ ਜਾਂ ਤਾਂ ਲੰਬੀਆਂ ਧਾਰੀਆਂ ਪੈ ਰਹੀਆਂ ਜਾਂ ਪੱਤੇ ਚਿੱਟੇ ਹੋ ਰਹੇ ਆ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਬੇਨਤੀ ਹੈ ਕਿ ਜਿਹੜਾ ਇਸ ਟਾਈਮ ਦੇ ਉੱਤੇ ਹੁਣ ਝੋਨੇ ਦੇ ਵਿੱਚ ਖੜੋਤ ਆਈ ਹੈ, ਕਿਸਾਨ ਵੀਰ ਜਿਹੜੇ ਕੋਈ ਉੱਲੀ ਨਾਸ਼ਕ ਵਗੈਰਾ ਯੂਰੀਆ ਦੇ ਨਾਲ ਰਲਾ ਕੇ ਪਾ ਰਹੇ ਆ, ਕਈ ਥਾਵਾਂ ਦੇ ਉੱਤੇ ਹੋ ਸਕਦਾ ਕਿਉਂਕਿ ਜਿਹੜਾ ਟੈਂਪਰੇਚਰ ਹੈ, ਹਵਾ ਦੇ ਵਿੱਚ ਨਮੀ ਹੈ, ਮੀਂਹ ਉੱਪਰੋਂ ਨਾ ਪੈਣਾ, ਲੰਬੇ ਸਮੇਂ ਤੋਂ ਉੱਚ ਤਾਪਮਾਨ ਰਹਿਣਾ, ਇਹਦੇ ਵਿੱਚ ਜਿਹੜਾ ਮੁੱਢਾਂ ਦਾ ਗਾਲਾ ਵਗੈਰਾ ਜਿਹੜੀ ਹੈਗੀ ਹੈ ਕੋਈ ਉੱਲੀ ਰੋਗ ਦੀ ਸਮੱਸਿਆ ਆ ਸਕਦੀ ਹੈ। ਜੇ ਤੁਹਾਨੂੰ ਉਸ ਤਰ੍ਹਾਂ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ, ਕੋਈ ਸ਼ੀਥ ਬਲਾਈਟ ਦੀ ਸ਼ੁਰੂਆਤ ਆ ਜਾਂ ਕੋਈ ਮੁੱਢਾਂ ਦਾ ਮਤਲਬ ਤੁਹਾਨੂੰ ਲੱਗਦਾ ਕਿ ਗਾਲਾ ਹੈਗਾ, ਤਾਂ ਫਿਰ ਤੁਸੀਂ ਜਿਹੜੀ ਹੈਗੀ ਆ ਉਹਦੇ ਵਿੱਚ ਜ਼ਰੂਰਤ ਅਨੁਸਾਰ, ਇਹਦੇ ਬਾਰੇ ਆਪਾਂ ਵੱਖਰੀ ਵੀਡੀਓ ਪਾ ਦਾਂਗੇ ਕਿ ਆਪਾਂ ਜਿਹੜੀ ਸਪਰੇਅ ਉਹਦੇ 'ਤੇ ਕਿਹੜੇ ਕਿਹੜੇ ਉੱਲੀ ਨਾਸ਼ਕ ਜਾਂ ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ, ਨਿਸ਼ਾਨੀਆਂ ਅਤੇ ਰੋਕਥਾਮ। ਬਿਨਾਂ ਜ਼ਰੂਰਤ ਤੋਂ ਤੁਸੀਂ ਜ਼ਮੀਨ ਦੇ ਵਿੱਚ ਜਿਹੜੀਆਂ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਜ਼ਹਿਰਾਂ ਨਾ ਪਾਓ। ਜਿਹੜਾ ਬਾਸਮਤੀ ਹੈ ਖਾਸ ਤੌਰ 'ਤੇ 50 ਦਿਨ ਦਾ, 55 ਦਿਨ ਦਾ, ਉਹਦੇ ਵਿੱਚ ਤੁਸੀਂ ਸਟੈਮ ਬੋਰਰ ਵਾਸਤੇ ਜਿਹੜਾ ਖਿਆਲ ਰੱਖਣਾ, ਫਸਲ ਦਾ ਨਿਰੀਖਣ ਕਰਦੇ ਰਹਿਣਾ ਕਿ ਉਹਦੇ ਵਿੱਚ ਜਿਹੜੀਆਂ ਗੋਭਾਂ ਜੇ ਸੁੱਕਦੀਆਂ ਨਜ਼ਰ ਆਉਂਦੀਆਂ 2% ਘੱਟੋ ਘੱਟ ਜਾਂ ਉਸ ਤੋਂ ਜ਼ਿਆਦਾ, ਤਾਂ ਫਿਰ ਤੁਸੀਂ ਜਿਹੜਾ ਉਹਦੇ ਵਿੱਚ ਕੀਟਨਾਸ਼ਕ ਵਰਤਣੇ। ਇਹਦੇ ਬਾਰੇ ਆਪਾਂ ਵੀਡੀਓ ਨਾਲ ਦੀ ਨਾਲ ਹੁਣ ਅਪਡੇਟ ਕਰਦੇ ਰਹਾਂਗੇ। ਪਰ ਇਹ ਜਿਹੜੀ ਸਮੱਸਿਆ ਨਵੀਂ ਹੈ, ਕਿਉਂਕਿ ਜੇ ਤਾਂ ਕੋਈ ਕੋਈ ਆਪਾਂ ਨੂੰ ਬੂਟਾ ਨਜ਼ਰ ਆਵੇ ਨਾ, ਕੋਈ ਮੰਨ ਲਓ ਅੱਧੇ ਕਿੱਲੇ ਜਾਂ ਏਕੜ ਦੇ ਵਿੱਚ ਜਾਂ ਇੱਕ ਖੇਤ ਦੇ ਵਿੱਚ ਕਿਤੇ ਕਿਆਰੇ ਦੇ ਵਿੱਚ ਇੱਕ ਅੱਧਾ ਬੂਟਾ, ਤਾਂ ਉਹਦੇ ਵਿੱਚ ਆਪਾਂ ਕਹਿ ਦਿੰਦੇ ਕਿ ਇਹਦੇ ਵਿੱਚ, ਕਿਉਂਕਿ ਇਹ ਜਿਹੜੀ ਅਸਲ 'ਚ ਪ੍ਰੋਬਲਮ ਹੈ ਇਹ ਕਲੋਰੋਸਿਸ ਕਹਿ ਦਿੰਦੇ ਹਾਂ ਆਪਾਂ, ਕਿ ਇਹਦੇ ਵਿੱਚ ਪ੍ਰੋਪਰ ਜਿਹੜੀ ਕਲੋਰੋਫਿਲ ਦੀ ਡਿਵੈਲਪਮੈਂਟ ਨਹੀਂ ਹੋ ਰਹੀ ਅਤੇ ਪੱਤਾ ਜਿਹੜਾ ਉਹ ਚਿੱਟਾ ਨਜ਼ਰ ਆ ਰਿਹਾ ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਲੋਰੋਫਿਲ ਨਹੀਂ ਬਣ ਰਿਹਾ, ਚਾਹੇ ਉਹ ਧਾਰੀਆਂ ਨੇ ਜਾਂ ਪੂਰਾ ਪੱਤਾ ਹੈ। ਕਈ ਵਾਰ ਕੀ ਹੁੰਦਾ ਕਿ ਬੂਟੇ ਜਿਹੜੀ ਨਵੀਂ ਫੋਟ ਆ ਉਹ ਚਿੱਟੀ ਕੱਢਦੇ, ਜਾਂ ਕਈ ਵਾਰ ਜਿਹੜਾ ਹੈਗਾ ਉਹਦਾ ਕੱਦ ਕਾਠ ਵੀ ਨਹੀਂ ਬਣਦਾ ਗਾ ਬੂਟਿਆਂ ਦਾ। ਪਰ ਇਹ ਜਿਹੜੀਆਂ ਸਮੱਸਿਆ ਕਈ ਕਿਸਾਨ ਵੀਰਾਂ ਨੇ ਭੇਜੀ ਕਿ ਉਹਨਾਂ ਦੇ ਦੌਗੀਆਂ ਦੇ ਵਿੱਚ ਜਾਂ ਲੰਮੀਆਂ ਜਿਹੜੀਆਂ ਫਾਂਟਾਂ ਦੇ ਰੂਪ ਦੇ ਵਿੱਚ ਜਿਹੜੀ ਇਹ ਸਮੱਸਿਆ ਆ ਰਹੀ ਕਿ ਇੱਕ ਦੇ ਨਾਲ ਦੂਜਾ, ਦੂਜੇ ਦੇ ਨਾਲ ਤੀਜਾ, ਇਹ ਬੂਟੇ ਜਿਹੜੇ ਇਸ ਤਰ੍ਹਾਂ ਹੋ ਰਹੇ ਆ। ਤਾਂ ਇਸ ਬਾਬਤ ਮੈਂ ਤੁਹਾਨੂੰ ਇਹੀ ਐਡਵਾਈਸ ਕਰਨਾ ਚਾਹੂੰਗਾ ਕਿ ਇਹ ਜਿਹੜੀ ਨਵੀਂ ਨਵੀਂ ਸਮੱਸਿਆ ਖਾਸ ਤੌਰ 'ਤੇ ਤੁਸੀਂ ਜੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਖੇਤੀ ਮਾਹਿਰਾਂ ਨਾਲ ਸੰਪਰਕ ਕਰ ਸਕਦੇ, ਵਿਗਿਆਨਕਾਂ ਨਾਲ, PAU Ludhiana ਨਾਲ, ਅਤੇ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਆਪਾਂ ਇਹ ਵਿਗਿਆਨਕਾਂ ਦੇ ਨਾਲ ਜਿਹੜੇ ਡਿਸਕਸ ਕਰਕੇ ਅਤੇ ਤੁਹਾਨੂੰ ਜੇ ਕੋਈ ਸਮੱਸਿਆ ਹੈਗੀ ਆ ਤਾਂ, ਵੈਸੇ ਜਿਹੜਾ ਹੈ ਕੋਈ ਇੱਕ ਬੂਟਾ ਹੋ ਗਿਆ, ਦੋ ਹੋ ਗਏ, ਚਾਰ ਹੋ ਗਏ ਜ਼ਿਆਦਾ ਏਰੀਏ ਦੇ ਵਿੱਚ, ਉਹ ਕੋਈ ਸਮੱਸਿਆ ਵਾਲੀ ਗੱਲ ਨਹੀਂ, ਉਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਜੇ ਤੁਹਾਨੂੰ ਲੱਗਦਾ ਕਿ ਇਹ ਜ਼ਿਆਦਾ ਏਰੀਏ ਦੇ ਵਿੱਚ ਹੈ, ਤਾਂ ਫਿਰ ਤੁਸੀਂ ਜਿਹੜਾ ਥੱਲੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਜੇ। ਇੱਕ ਤਾਂ ਇਹ ਦੱਸਿਆ ਜੇ ਕਿ ਇਹ ਜਿਹੜੀ ਵਰਾਇਟੀ ਤੁਹਾਡੇ ਕਿਹੜੀ ਵਰਾਇਟੀ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ ਅਤੇ ਕਿੰਨਾ ਕੁ ਏਰੀਆ ਆ ਰਿਹਾ। ਨਵੀਂ ਫੋਟ ਆ ਜਿਹੜੀ ਉਹ ਚਿੱਟੇ ਪੱਤੇ ਆ ਪੂਰੇ ਜਾਂ ਧਾਰੀਆਂ ਦੇ ਰੂਪ 'ਚ, ਕੱਦ ਕਾਠ ਬੂਟੇ ਕਰ ਰਹੇ ਆ ਜਾਂ ਨਹੀਂ, ਇਹ ਜ਼ਰੂਰ ਦੱਸਣਾ, ਤਾਂ ਕਿ ਜਿਹੜੇ ਸਿੰਪਟਮ ਨੇ ਉਹ ਇਹ ਆਪਾਂ ਚੈੱਕ ਕਰਵਾ ਸਕੀਏ ਜਾਂ ਆਪਾਂ ਡਿਸਕਸ ਕਰ ਸਕੀਏ ਕਿ ਇਹ ਜਿਹੜੀ ਕੋਈ ਸਪੈਸ਼ਲ ਕਿਸੇ ਵਰਾਇਟੀ 'ਚ ਆ ਜਾਂ ਇਹ ਆਲ ਓਵਰ ਹੀ ਸਮੱਸਿਆ ਆ ਰਹੀ ਹੈ, ਕਿਉਂਕਿ ਕਲੋਰੋਸਿਸ ਦੇ ਕਈ ਕਾਰਨ ਹੋ ਸਕਦੇ ਆ ਅਤੇ RHDV ਹੈ ਜਿਹੜੀ ਉਹਦੇ ਨਾਲ ਵੀ ਇਹਦੇ ਸਿੰਪਟਮ ਰਲਦੇ ਨੇ, ਪਰ ਆਪਣੇ ਉਹ ਕੰਟਰੀ ਦੇ ਵਿੱਚ, ਇੰਡੀਆ ਦੇ ਵਿੱਚ ਇਹ ਦੇਖਣ ਨੂੰ ਅਜੇ ਤੱਕ ਨਹੀਂ ਮਿਲੇਗੀ। ਹੋਰ ਦੇਸ਼ਾਂ ਦੇ ਵਿੱਚ ਆਉਂਦੀ ਆ, ਆਪਣੇ ਇਸ ਤਰ੍ਹਾਂ ਦੀ ਸਮੱਸਿਆ ਅਜੇ ਤੱਕ ਦੇਖਣ ਨੂੰ ਨਹੀਂ ਆਈ ਜਿੰਨੇ ਕਿ ਇਹ, ਕਿਉਂਕਿ ਜ਼ਿਆਦਾ ਏਰੀਆ ਹੋਣਾ ਨਾ, ਮੰਨ ਲਓ ਕਨਾਲ 2 ਕਨਾਲ ਦੇ ਵਿੱਚ ਜਾਂ ਇਕੱਠੇ ਬੂਟੇ ਇੱਕ ਥਾਂ 'ਤੇ 20, 50, 100 ਹੋਈ ਜਾਂਦਾ। ਤਾਂ ਇਹਦੇ ਬਾਰੇ ਜ਼ਰੂਰ ਮੈਨੂੰ ਦੱਸਿਆ ਜੇ, ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਜੇ ਜ਼ਿਆਦਾ ਏਰੀਏ ਦੇ ਵਿੱਚ ਹੈ ਤਾਂ ਫਿਰ ਆਪਾਂ ਉਸ ਚੀਜ਼ ਨੂੰ ਪ੍ਰੋਪਰ, ਕਿਉਂਕਿ ਇਹਦੀ ਇਨਵੈਸਟੀਗੇਸ਼ਨ ਕਰਨੀ ਬਣਦੀ ਹੈ ਕਿ ਜੇ ਅੱਗੇ ਵਧੇ ਤਾਂ ਇਸ ਤਰ੍ਹਾਂ ਦੀ ਕੋਈ ਨਵੀਂ ਸਮੱਸਿਆ ਜਿਹੜੀ ਹੈਗੀ ਹੈ ਝੋਨੇ ਦੇ ਵਿੱਚ ਕ੍ਰੀਏਟ ਨਾ ਹੋਵੇ। ਜੇ ਮਤਲਬ ਦੁਬਾਰਾ ਫਿਰ ਤੁਹਾਨੂੰ ਐਡਵਾਈਸ ਕਰੂੰਗਾ, ਜੇ ਤੁਹਾਡੇ 1, 2, 4 ਬੂਟੇ ਹੈਗੇ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕਲੋਰੋਸਿਸ ਹੁੰਦੀ ਹੈ। ਪਰ ਜੇ ਜ਼ਿਆਦਾ ਹੈਗੀ ਤਾਂ ਥੱਲੇ ਕਮੈਂਟ ਕਰਕੇ ਵਰਾਇਟੀ ਜ਼ਰੂਰ ਦੱਸਣਾ ਨਾਲ ਅਤੇ ਨਾਲ ਸਿੰਪਟਮ ਦੱਸਣਾ ਵੀ ਕਿਸ ਤਰ੍ਹਾਂ ਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।